ਚਿੱਠੀ ਲਿਖੀ ਏ ਗਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਸਾਡੀ ਗੌਰ ਨਾਲ ਸੁਣੀ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੰਡ ਰਾਣੀਏ।
ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਬੜੀ ਖੁਸ਼ੀ ਹੋਈ ਹੈ ਸਾਡੇ ਤੁਸੀਂ ਆਫਿਸ ਆਏ ਆ, ਸਾਡੇ ਆਫਿਸ ਆ ਕੇ ਸਾਨੂੰ ਇੰਨਾ ਪਿਆਰ ਦਿੱਤਾ, ਸਾਨੂੰ ਇੰਨਾ ਹੌਸਲਾ ਦਿੱਤਾ। ਇਹਦੇ ਹੌਸਲਾ ਸਾਰਾ ਕੁਝ ਚੱਲਦਾ। ਸੋ ਤੁਹਾਡਾ ਧੰਨਵਾਦ ਸਾਰਿਆਂ ਦਾ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦਾ ਗੌਰੇ, ਉਹ ਕੁਲਾਂ ਤਾਰ ਗਏ ਨੇ, ਬਣ ਗਏ ਜੋ ਚਰਨਾਂ ਦੇ ਭੌਰੇ।
ਉਹ ਨੰਦ ਲਾਲ ਗੋਇਆ ਵਾਂਗੂ ਉਸ ਦੇ ਜਲਵੇ ਵਿੱਚ ਸਮੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਨਿਗਰੇ ਹੋਏ ਭਾਰਤ ਦੀ, ਨਿਗਰੇ ਹੋਏ ਭਾਰਤ ਦੀ ਤਾਕਤ ਧਸ ਗਈ ਵਿੱਚ ਰਸਾਤਲ। ਇਸਲਾਮੀ ਦਹਿਸ਼ਤ ਸੀ, ਬਹੁਤੇ ਬਣੇ ਮੁਹੰਮਦੀ ਕਾਤਲ।
ਉਹ ਸਰਦਾਰ ਸ਼ੂਦਰਾਂ ਤੋਂ ਸੀ ਕਿਨ ਪ੍ਰੀਤਮ ਬਾਜ ਬਣਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਆਰਿਆਂ ਤੇ ਦੇਗਾਂ ਦੇ ਪਹਿਲਾਂ ਵਰਤ ਲਏ ਫਾਰਮੂਲੇ, ਦੁੱਖ ਜੜ ਚੋਂ ਕੱਢਣ ਲਈ ਆਖਰ ਤੇਗ ਉਠਾ ਲਈ ਦੂਲੇ।
ਉਹ ਜ਼ਹਿਰੀਲੇ ਪੰਡਤ ਦਾ ਸੀ ਡੰਗ ਤੇਜ ਫਣੀ ਅਰ ਨਾਗੋਂ, ਹਲੀਮੀ ਹਮਦਰਦੀ ਪਤਾ ਨਹੀਂ ਉੱਡ ਗਈ ਕਿਧਰ ਦਿਮਾਗੋਂ। ਸਰਦਾਰ ਸ਼ੂਦਰਾਂ ਤੋਂ ਸੀ ਕਿਨ ਪ੍ਰੀਤਮ ਬਾਜ ਬਣਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਫੇਰ 10-10 ਲੱਖ ਦੁਸ਼ਮਣ ਨਾ, 10-10 ਲੱਖ ਦੁਸ਼ਮਣ ਨਾ ਲੜ ਗਏ ਸਿੰਘ ਚੀਤਿਆਂ ਵਾਂਗੂ, ਸੀ ਸਾਵੇਂ ਨੈਣਾਂ ਦੇ ਉੱਡ ਗਏ ਲਾਲ ਫੀਤਿਆਂ ਵਾਂਗੂ।
ਉਹ ਬਿਨ ਸਿਆਸੀ ਤਾਕਤ ਤੋਂ ਮੋਰਚਾ ਬਾਦਸ਼ਾਹਾਂ ਨਾਲ ਲਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜੇ ਕਿਧਰੇ ਕਲਮ ਫੜੀ ਐਸੇ ਯੋਹਰ ਕਾਵ ਦੇ ਦੱਸੇ, ਇਤਿਹਾਸ ਸਾਹਿਤ ਭਗਤੀ ਮੋਤੀ ਅਲੰਕਾਰਾਂ ਦੇ ਵਸੇ।
ਉਹ ਬਾਦਸ਼ਾਹ ਦੇ ਹੀਰੇ ਨੂੰ ਨਦੀ ਵਿੱਚ ਸੁੱਟ ਤਿਆਗ ਵਿਖਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਸ਼ਾਦਾਨੀ ਕਈ ਹੋਏ, ਸ਼ਾਦਾਨੀ ਕਈ ਹੋਏ, ਪਰ ਨੀ ਅਜਿਹਾ ਤਿਆਗੀ ਡਿੱਠਾ, ਬੈਂਕਾ ਕੈ ਹਰ ਪੱਖ ਤੋਂ ਜਿਸ ਦਾ ਪਾਕ ਪਵਿੱਤਰ ਚਿੱਠਾ।
ਓ ਜਗਦੀਸ਼ ਸਿਮਰੀਏ ਜੇ, ਜਗਦੀਸ਼ ਸਿਮਰੀਏ ਜੇ, ਮੁੱਕ ਜੇ
ਔਲਖ ਆਵਾ ਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਅਪੀਲ ਕਰਦੇ ਸੰਗਤ ਨੂੰ, ਅਸੀਂ ਕਹਿੰਦੇ ਭਈ ਅਸੀਂ ਆਪਣੇ ਰਾਗੀ ਜਥੇ ਹੋਣ, ਢਾਡੀ ਜਥੇ ਹੋਣ, ਕਵੀਸ਼ਰੀ ਹੋਣ, ਅਸੀਂ ਸਪੋਰਟ ਕਰਨਾ, ਸਪੋਰਟ ਕਰੋ, ਇਹਨਾਂ ਨੂੰ ਬੁਕਿੰਗ ਕਰੋ। ਅਸੀਂ ਵੀ ਦੇਖਦੇ ਹਾਂ ਅਸੀਂ ਆਪਣੇ ਉੱਥੇ ਪਟਿਆਲੇ ਆਫਿਸ ਤੇ ਕਿੱਦਾਂ ਬੁਕਿੰਗ ਕਰ ਸਕਦੇ ਹਾਂ ਭਾਈ ਸਾਹਿਬ ਲਈ। Thank you ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।